ਗਾਣਾ ਸੱਚੇ ਬਣਿਆ ਤਾਂ ਜੱਟ ਦੀ ਜੂਨਪੁਰੀ।
ਹਾਂ, ਤੜਫ ਤੜਫ ਮਰ ਜਾਣਾ ਹੈ। ਉਹ ਤਾਂ ਨਹੀਂ ਜੱਟ ਦੀ ਜੂਨ ਚ, ਉਹਦਾ ਨਜ਼ਾਰੇ ਲੈਂਦਾ ਜਦੋਂ ਸਾਧ ਦੀ ਜੂਨ ਚ।
ਆ ਦੇ ਲੋ, ਆ ਚੀਜ਼ਾਂ ਤੇ ਨਾ ਫਿਰ ਇਹਨੂੰ ਜੈਲਸੀ ਫੈਕਟਰ ਹੋ ਜਾਂਦਾ ਬਹੁਤ। ਹੁਣ ਮੈਂ ਥੋੜਾ ਜਿਹਾ ਉਲਝਿਆ ਮੈਂ ਮੇਲੇ ਕਰਕੇ ਚਾਚਾ। ਕੱਲ ਆਈਫੋਨ ਜਿੱਤ ਲੈ ਗਿਆ ਮੁੰਡਾ ਆਈਫੋਨ, ਉੱਥੇ ਸਾਹਨੇਵਾਲ ਮੇਲੇ 'ਚ ਗਿਫਟ ਨਿਕਲਿਆ ਪਹਿਲਾਂ।
ਕਾਹਦੇ ਵਿੱਚ ਉਹ ਜੀ ਜਿੱਕਣ ਆਪਾਂ ਨੇ ਟਿਕਟਾਂ ਭਰੀਆਂ ਤੀਆਂ, ਜਿੱਕਣ ਆਪਾਂ ਨੇ ਉਦੋਂ ਟਿਕਟਾਂ ਭਰੀਆਂ ਤੇ ਉੱਥੇ।
ਆ ਮੁੰਡਾ ਕੰਮ ਲੈ ਆਪਣੇ ਕੋਲ ਆਇਆ ਤਾਂ ਉਰੇ ਘਰਾਂ ਵੀ। ਹਾਂਜੀ ਹਾਂਜੀ, ਨਾ ਆਪਾਂ ਤਾਂ ਚੱਲ ਮੇਲੇ 'ਚ ਵੈਸੇ ਹੀ ਆਪਣੀ ਤਾਂ ਸਟਾਰ ਲੱਗੀ ਵੀ ਆ।
ਅੱਛਾ, ਤੈਂ ਭਰੀ ਤੀ।
ਹੂੰ, ਹੋਰ ਸੁਣਾ, ਠੀਕ ਹੈ?
ਹੂੰ, ਮੈਂ ਮਸੋਂ ਯਾਰ ਪਤਾ ਨਹੀਂ ਕਿਵੇਂ ਆਉਂਦਾ ਪਾਣੀ, ਕਿੱਥੇ ਤੇ ਆਉਂਦਾ ਕਿੱਥੇ ਤੇ ਨਹੀਂ।
ਹੂੰ।
ਇਹ ਧੌਲੀ ਧਾਰ ਮੰਗ
ਸੋ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਮੀਂਹ ਹਟੇ ਨੂੰ ਦੇਖ ਲਓ ਵੀ ਸੱਤ ਅੱਠ ਦਿਨ ਹੋ ਗਏ ਤੇ ਉਸ ਤੋਂ ਬਾਅਦ ਵੀ ਅੱਜ ਹਾਲਾਤ ਐਸੇ ਹੋਏ ਵੇ ਆ ਵੀ ਪਾਣੀ ਹਲੇ ਵੀ ਚੱਲੀ ਜਾ ਰਿਹਾ।
ਇਹ ਕ੍ਰਿਸ਼ਨ ਹੀ ਆ, ਦੇਖ ਲੈ ਆਈ ਹੋ ਜਾਂਦਾ, ਪਤਾ ਨਹੀਂ ਕਿੱਥੇ ਤੇ ਆਉਂਦਾ।
ਕਰਿਸ਼ਮਾ ਹੀ ਹੈ, ਪਾਣੀ ਨਿਕਲੀ ਜਾਂਦਾ ਕਿੱਲਿਆਂ ਚੋਂ। ਦੇਖ ਲਓ ਵੀ ਕਿੰਨੇ ਦਿਨ ਹੋ ਗਿਆ ਇੰਜਣ ਉਰੇ ਪੱਕਾ ਹੀ ਚੱਲ ਰਿਹਾ। ਹਵਾ ਲੈ ਜਾਂਦਾ ਚੱਲ ਪੈਂਦਾ, ਹਵਾ ਲੈ ਜਾਂਦਾ ਚੱਲ ਪੈਂਦਾ। ਅੱਛਾ ਬੰਦ ਕਰ ਲੈਨੇ ਥੋੜਾ ਟਾਈਮ। ਸੋ ਦੇਖੋ ਕਿੱਡਾ ਸੰਘਰਸ਼ ਹੁੰਦਾ ਹੈ ਨਾ, ਪਹਿਲਾਂ ਤਾਂ ਖੱਡਾ ਪੱਟਦੇ ਆ, ਟੋਆ ਪੱਟ ਕੇ ਫਿਰ ਇੰਜਣ ਨਾਲ ਪਾਣੀ ਲੈ ਲਓ ਵੀ ਜ਼ਮੀਨ ਭੋਰਾ ਪਾਣੀ ਨਹੀਂ ਹੈ ਨਾ ਹੁਣ ਖਾ ਰਹੀ ਫਾਲਤੂ ਹਨਾ।
ਮੈਂ ਹੁਣ ਮੈਂ ਮੈਂ
ਦੂਆ ਕਿੱਥੇ ਪੀਟਰੀ ਛੋਟਾ ਜਿਹਾ, ਆਜਾ ਚੱਲੀ ਜਾ ਕੇ ਆਈਏ।
ਉਹ ਦੇਖ
ਤੇ ਅੱਜ ਵਾਲੀ ਵੀਡੀਓ 'ਚ ਜੁੜੇ ਰਹੋ, ਆਪਾਂ ਤੁਹਾਨੂੰ ਮੇਲੇ ਦਾ ਸਾਰਾ ਪ੍ਰਬੰਧ ਦਿਖਾਉਣਾ ਹੈ ਤੇ ਕਿਹੜੀਆਂ ਕਿਹੜੀਆਂ ਕੰਪਨੀਆਂ ਆਈਆਂ ਵੀ ਹੈ ਤੇ ਕੀ ਕੀ ਉੱਥੇ ਫਾਇਦੇ ਹੋਏ ਆ ਜ਼ਿਮੀਂਦਾਰਾਂ ਨੂੰ। ਸੋ ਜੁੜੇ ਰਹੋ, ਸਕਿਪ ਨਾ ਕਰਿਓ। ਪਹਿਲਾਂ ਆਪਾਂ ਕੱਲ ਮੇਲੇ ਤੋਂ ਇੱਕ ਚੀਜ਼ ਲੈ ਕੇ ਆਏ, ਤੁਹਾਨੂੰ ਉਹ ਦਿਖਾਉਣੇ ਆ। ਆ ਲਿਆਂਦਾ ਗੱਲ ਇੱਕ ਹੋਰ, ਇਹ ਪੈਟਰੋਲ ਵਾਲਾ, ਪੈਟਰੋਲ ਵਾਲਾ। ਸੋ ਇਹਦਾ ਇੱਕ ਫਾਇਦਾ ਹੈ ਵੀ ਇਹ ਆਪਣੇ ਆਪੇ ਪਾਣੀ ਚੱਕ ਲੈਂਦਾ। ਇਹਦਾ ਇਹ ਨਹੀਂ ਆ ਰਿਹਾ ਦੂਏ ਇੰਜਣ ਵਾਂਗ, ਮਤਲਬ ਵੀ ਪਹਿਲਾਂ ਉਹ ਨਹੀਂ ਕਰਨਾ ਪੈਂਦਾ ਵੀ ਸੂੰਡਕੇ 'ਚ ਪਾਣੀ ਭਰਨਾ ਪੈਂਦਾ ਉੱਪਰੋਂ ਇੰਜਣ 'ਚ ਹਨਾ, ਫੇਰ ਆਪਣਾ ਚੱਲੂਗਾ। ਤੇ ਮੈਨੂੰ ਨਹੀਂ ਪਤਾ, ਮੈਂ ਤਾਂ ਆਹ ਹੁਣ ਦੇਖਿਆ ਤੇਰੇ ਕੋਲੇ।
ਇਹਦੀ ਬੰਦ ਵਾਲੀ ਚੌਕ ਕਿਹੜੀ ਆ? ਬੰਦੇ ਨਾ ਹੋਵੇ,
ਇਹ ਪੇਟੀ ਬੰਦ ਤਾਂ ਇਹ ਬੜਾ ਉਹਦੇ 'ਚ ਤਿੰਨ ਇੰਚੀ 'ਚ ਲਿਆਂਦਾ ਇਹ, ਉੱਥੇ ਕੱਲ ਦੋ ਢਾਈ ਇੰਚੀ ਵਾਲੇ ਤੇ ਉਹ। ਸੋ ਇਹ ਬੜੀ ਕੰਮ ਦੀ ਚੀਜ਼ ਹੈ ਇਹ। ਦੇਖ ਸਟਾਰਟ ਕਰਕੇ ਦੇਖ ਤੂੰ ਇੱਕ ਵਾਰ, ਤੂੰ ਸਟਾਰਟ ਤਾਂ ਕਰ, ਪੈਰ ਲਾ ਲਾ ਨਾਲ ਥੱਲੇ।
ਇਹਦੇ ਬੰਦੇ ਨਾ ਹੋਵੇ।
ਇਹ ਪੈਟਰੋਲ ਇੰਜਣ ਤੇ ਆ, ਪੈਟਰੋਲ ਇੰਜਣ ਤੇ ਕੂਈ 'ਚ ਪਾਣੀ ਇਕੱਠਾ ਹੋ ਜਾਂਦਾ ਤੇ ਇਹ ਤੋਂ ਬਾਅਦ ਚੱਕ ਕੇ ਉਹ ਇੰਜਣ ਕੋਲ ਮਾਰਦੇ ਆ ਉੱਥੇ ਸਾਹਮਣੇ, ਉਹ ਇੰਜਣ ਟੋਆ ਪੱਟਿਆ ਵਾ ਨਾਲ ਜਾਨੂ ਕਿ ਟੋਆ ਭਰ ਜਾਂਦਾ, ਤੇ ਬਾਅਦ ਗਾਹਾਂ ਚੱਲ ਪੈਂਦਾ। ਆਹ ਦੇ ਲੋ ਚੱਕ ਲਿਆ ਪਾਣੀ, ਹੈ ਨਾ ਕੰਮ ਦੀ ਚੀਜ਼। ਇਹ ਲੋ ਜਾਂਦਾ ਪਿਆ ਭੱਜਿਆ। ਚੱਲ ਠੀਕ ਹੈ ਚਾਚਾ ਫਿਰ, ਓਕੇ।
ਆਕੜਿਆ।
ਲਓ ਜੀ ਮਿੱਤਰੋ, welcome to registration desk. Sahnewal ਪਹੁੰਚ ਚੁੱਕੇ ਹਾਂ। ਸੋ ਰੌਣਕ ਮੇਲਾ ਫੁੱਲ ਹੈ ਜੀ ਅੱਜ ਤਾਂ, ਪਾਰਕਿੰਗ ਨੂੰ ਲੈ ਕੇ ਪੂਰਾ ਜੱਦੋ-ਜਹਿਦ ਹੁੰਦੀ ਹੈ ਤੇ ਆਉਂਦੀ ਸਾਰ ਪਹਿਲਾਂ ਪਾਸ ਬਣਿਆ ਭਰਿਆ ਜਾਂਦਾ, ਠੀਕ ਹੈ ਜੀ। ਤੇ ਇਹ ਜ਼ਰੂਰ ਲਓ ਕਿਉਂਕਿ ਆਪਾਂ ਬਹੁਤ ਵਧੀਆ ਜੀ, ਠੀਕ ਹੋ? ਹਾਂਜੀ ਹਾਂਜੀ, ਤੇ ਇਹ ਜ਼ਰੂਰੀ ਹੈ ਕਿਉਂਕਿ ਇਨਾਮ ਨਿਕਲਦੇ ਆ। ਤੇ ਬਾਈ ਸੇਵਕੋ ਨਹੀਂ ਪਹੁੰਚੇ ਵੇ ਨਾਲ ਤੋਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਠੀਕ ਹੋ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ?
ਇਹ ਵੀਰਾ ਆਇਆ, ਸੁਖਦੀਪ ਆਇਆ ਜੀ ਫਿਰੋਜ਼ਪੁਰ ਤੋਂ। ਸੇਵਕ ਬਾਈ ਜੀ ਉਹਨੀ ਵੀ ਪਹੁੰਚੇ ਹੋਏ ਨੇ ਤੇ ਆ ਭਰੇ ਨੇ ਪਹਿਲਾਂ ਆਉਂਦੀ ਸਾਰ ਅਸੀਂ ਨੇ, ਕਿਉਂਕਿ ਕਿਸਮਤ ਹੈ, ਹਨਾ ਜੀ, ਕਿਸਮਤ ਕਿਸਮਤ।
ਹਾਂਜੀ, ਬਿਲਕੁਲ ਜੀ, ਬਿਲਕੁਲ, ਕਿਸੇ ਦੀ ਵੀ ਲੱਗ ਸਕਦੀ ਹੈ।
ਕੱਲ ਵੀ ਯੂਟਿਊਬਰ ਦੀ ਖੜਕੀ, ਹਾਂ, ਕੱਲ ਵੀ ਯੂਟਿਊਬਰ ਦੀ।
ਅੱਛਾ, ਠੀਕ ਹੈ ਬਈ।
ਹਾਂ, ਤੇ ਬਾਕੀ ਅੰਦਰ ਚੱਲਦੇ ਆ, ਤੁਹਾਨੂੰ ਦਿਖਾਉਣੇ ਆ ਹਾਲਾਂ ਦੇ ਵਿੱਚ ਕਿਵੇਂ ਦੀ ਮਸ਼ੀਨਰੀ ਹੈ ਤੇ ਬਾਹਰ ਕਿਵੇਂ ਕਿਵੇਂ ਹੈ, ਹਨਾ।
ਇਹਨਾਂ ਨੇ ਇਹਨਾਂ ਨੇ ਜਿਵੇਂ ਅੱਗੇ ਪਿਛਲੀ ਵਾਰ ਰੋਟਾਵੇਟਰ ਰੱਖਿਆ ਸੀਗਾ ਹਨਾ, ਤੇ ਇਸ ਵਾਰ ਇਕੱਲੇ ਮੋਬਾਈਲ ਹੀ ਕਰਤੇ ਜਾਂ?
ਹਾਂਜੀ, ਨਹੀਂ ਮੋਬਾਈਲ ਵੀ, ਰੂਟਾਵੀਟਰ ਵੀ ਹੈਗਾ।
ਅੱਛਾ,
ਹਾਂ, ਬਾਕੀ ਹੋਰ ਛੋਟੀਆਂ ਆਈਟਮਾਂ ਨੇ ਪੰਜ ਚਾਰ ਪੰਜ ਹੋਰ ਵੀ ਜਣੀ ਨਿਕਲਦੇ ਆ। ਇਹਦੇ 'ਚ ਇਹਦੇ 'ਚ ਕੱਲਾ ਐ ਨਹੀਂ ਵੀ ਪਹਿਲਾਂ ਫਾਰਮਰਾਂ ਦੇ ਵੀ ਆ, ਵਿਜ਼ਟਰਾਂ ਦੇ ਵੀ ਆ, ਬਾਹਰਲਿਆਂ ਦੇ ਵੀ ਆ, ਸਭ ਦੇ ਅਲੱਗ-ਅਲੱਗ ਹੈ।
ਓਕੇ, ਵਧਾ ਦੇ ਇਨਾਮ ਉਹਦਾ। ਠੀਕ ਹੈ।
ਜਿੱਥੇ ਹੁਣ ਆਪਾਂ ਅੰਦਰ ਫਾਰਮ ਦਿੱਤੇ ਆ, ਉਹ ਸਿਰਫ ਫਾਰਮਰਾਂ ਦੇ ਤੇ ਉਹ ਵਿਜ਼ਿਟਰਾਂ ਦੇ ਅਲੱਗ ਨੇ, ਸਭ ਦੇ ਅਲੱਗ-ਅਲੱਗ ਨੇ ਉਹ।
ਹੂੰ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ ਹਾਂ ਹਾਂ, ਉਹ ਹਰ ਇੱਕ ਤਰ੍ਹਾਂ ਦੇ ਉਹਦੇ ਹਿਸਾਬ ਨਾਲ ਆ। ਹੁਣ ਜੇ ਮੰਨ ਲਓ ਕੋਈ ਵਿਜ਼ਟਰ ਆਇਆ ਵਾ, ਬਾਹਰ ਫੋਰਨਰ ਆਇਆ ਵਾ, ਉਹਨੂੰ ਰੂਟਾਵੀਟਰ ਕੀ ਕਰਨਾ, ਇਹ ਚੀਜ਼ਾਂ ਚੱਕ ਉਹਨੂੰ ਉਹ ਹਿਸਾਬ ਦੇ ਉਵੇਂ ਦੇ ਹੋਣੇ ਨਾ, ਨਾਮ ਉਵੇਂ ਦੇ ਨੇ।
ਹਾਂ, ਸਹੀ ਹੈ। ਉਹ ਇਨਾਮ ਵੱਖਰੇ ਕਰਦੇ ਉਹਨਾਂ ਦੇ।
ਹਾਂ, ਵੱਖਰੇ ਵੱਖਰੇ ਨੇ, ਵੱਖਰੇ ਨੇ। ਸੋ ਚੱਲਦੇ ਆ ਅੰਦਰ, ਇੱਕ ਕਹਿੰਦੇ ਗਰੀਬੀ ਚੱਕ ਮਹਿਕਮਾ ਵੀ ਅੰਦਰ ਇੱਕ, ਹਾਂ ਉਹ ਵੀ ਦੇਖਦੇ ਆ।
ਆਹੋ, ਹੈਗਾ ਹੈਗਾ ਹੈਗਾ।
ਸੋ ਇੱਧਰ ਆ ਗਏ ਜੀ ਗਰੀਬੀ ਚੱਕ ਮਹਿਕਮਾ। ਸੋ ਬਾਈ ਉਹਨੀ ਲੈ ਕੇ ਆਏ ਵੇ ਨੇ ਸਫੈਦਾ, ਤੇ ਸਫੈਦੇ ਦੀ ਚੰਗੀ ਖੇਤੀ ਬਾਰੇ ਦੱਸਦੇ ਨੇ ਤੇ ਨਾਲ ਲੈ ਕੇ ਆਂਦੀ ਵੀ ਹਲਦੀ। ਸੋ ਉਧਰ ਬਾਈ ਸੁਖਦੀਪ ਕਰ ਰਿਹਾ ਸ਼ੂਟ ਤੇ ਮਿਲਦੇ ਆ ਵੀਰੇ ਉਹਨਾਂ ਨੂੰ। ਸੋ ਇੱਧਰ ਆ ਗਿਆ ਜੀ ਆਪਣੀ ਖੇਤੀ, ਮਤਲਬ ਖੇਤੀਬਾੜੀ ਨਾਲ ਸੰਬੰਧਿਤ ਇਹਨਾਂ ਦਾ ਸੋਸ਼ਲ ਪਲੇਟਫਾਰਮ ਵੀ ਹੈਗਾ ਤੇ ਆਪਣੇ ਸਕੈਨਰ ਵੀ ਲਾਏ ਹੋਏ ਨੇ, ਤੁਸੀਂ ਸਰਚ ਕਰ ਸਕਦੇ ਹੋ, ਆਹ ਐਪ ਇਹਨਾਂ ਦੀ ਡਾਊਨਲੋਡ ਕਰ ਸਕਦੇ ਹੋ। ਤੇ ਜਿੰਨੀ ਵੀ ਆਪਣੀ ਇਨਫੋਰਮੇਸ਼ਨ ਹੁੰਦੀ ਹੈ ਪੰਜਾਬੀ 'ਚ ਵੀ ਹੁੰਦੀ ਹੈ,
ਹਿੰਦੀ, ਇੰਗਲਿਸ਼, ਪੰਜਾਬੀ ਤਿੰਨੋਂ ਲੈਂਗੁਏਜਸ 'ਚ ਐਪ ਅਵੇਲੇਬਲ ਹੈ।
ਪੰਜਾਬੀ ਹਰ ਇੱਕ ਤਰ੍ਹਾਂ ਦੀ ਫਸਲ ਬਾਰੇ।
ਸਾਰੀ ਹਰ ਤਰ੍ਹਾਂ ਦੀ ਫਸਲ ਬਾਰੇ, ਹਰ ਤਰ੍ਹਾਂ ਦੀ ਪਸ਼ੂ।
ਠੀਕ ਹੈ, ਠੀਕ ਹੈ। ਤੇ ਹਰ ਇੱਕ ਤਰ੍ਹਾਂ ਦੀ ਫਸਲ ਬਾਰੇ ਤੇ ਹਰ ਇੱਕ ਭਾਸ਼ਾ ਦੇ ਵਿੱਚ, ਕਹਿਣ ਦਾ ਭਾਵ ਜਿਹੜੀ ਇੰਡੀਆ 'ਚ ਚੱਲਦੀ ਹੈ, ਹਿੰਦੀ, ਇੰਗਲਿਸ਼ ਤੇ ਪੰਜਾਬੀ, ਠੀਕ ਹੈ ਜੀ। ਮਤਲਬ ਲੈਂਗੁਏਜ ਹੋਰ ਵੀ ਹੈ ਜਿਹੜੀ ਮੇਨ ਇਹਨਾਂ ਦੇ ਵਿੱਚ ਚੱਲਦੀਆਂ ਨੇ। ਸੋ ਅੱਗੇ ਦਿਖਾਉਂਦੇ ਹਾਂ ਆਪਾਂ ਛਾਹੜ ਵਾਲੇ ਵੀਰ ਪਹੁੰਚੇ ਨੇ ਆਪਣੇ। ਦੇਖੋ ਵੀ ਜੋਦੇ ਇੱਧਰ ਵੀ ਇਕੱਠ ਬੱਲੇ ਬੱਲੇ ਕਰਾਈ ਪਈ ਹੈ ਇਹਨਾਂ ਨੇ ਵੀ।
ਇਹ ਟੈਂਕਾਂ ਤੇ ਲੱਗਦੇ ਨੇ।
ਸੋ ਛਾਹੜ ਵਾਲੇ ਆਰ ਕੇ ਅਗਰੋ ਬਾਬਾ ਜੀ ਕੀ ਹਾਲ ਹੈ, ਠੀਕ ਹੋ? ਮਾ ਸਾਰਾ ਇਕੱਠ ਇੱਧਰ ਕਰੀ ਫਿਰਦੇ ਹੋ ਤੁਸੀਂ, ਬਹੁਤ ਵਧੀਆ, ਠੀਕ ਠਾਕ ਹੋ?
ਉਹੀ ਜ਼ਿਆਦਾ ਹੈਗਾ, ਸਹੀ ਗੱਲ ਹੈ।
ਸਹੀ ਗੱਲ ਹੈ ਬਾਈ, ਦੇਖੋ ਪ੍ਰੋਡਕਟ 'ਚ ਦਮ ਹੈ ਪੂਰਾ, ਪੂਰੀ ਐਨ ਬੱਲੇ ਬੱਲੇ ਹੋਈ ਪਈ ਹੈ।
ਬਾਰਾਂ ਤੇਰਾਂ ਫੁੱਟ ਛੋਟੀ ਲੈਣੀ ਪਊ।
ਕੀ ਕੁਛ ਲੈ ਕੇ ਆਏ ਹੋ ਇਸ ਵਾਰ?
ਨਹੀਂ, ਟੈਂਕ ਉੱਤੇ ਹੈਗਾ, ਆਹ ਡੀਜ਼ਲ ਮਸ਼ੀਨਾਂ ਨੇ ਆਪਣੇ ਲਈ ਸਾਰੀਆਂ A to Z ਬਾਸਰ ਨੇਗੇ।
ਹਾਂ ਅੱਛਾ, ਵਾਸ਼ਰ ਲੈ ਆਇਓ, ਡੀਜ਼ਲ ਮਸ਼ੀਨਾਂ ਆ ਗਈਆਂ ਤੇ ਹੋਰ
ਆ ਪਲਾਸਟਿਕ ਦੇ ਤਾਂ ਫਿਰ ਐਵੇਂ ਹੀ ਆਊਗੀ। ਹੋਰ ਆਪਣੇ ਲਵੇ ਚੀਪਾਂ ਨੇ ਕਰਾਓ ਦੀਆਂ ਜਿਹੜੀਆਂ ਜ਼ਿਆਦਾ ਵਿਕਦੀਆਂ ਹੁੰਦੀਆਂ ਨੇ।
ਬਸ ਠੀਕ ਹੈ, ਠੀਕ ਹੈ। ਕਿਵੇਂ ਆ ਰਿਹਾ ਨਜ਼ਾਰਾ ਪੂਰਾ?
ਜਮਾ ਜਮਾ ਫੁੱਲ ਨਜ਼ਾਰਾ ਹੈ ਨਾ।
ਹਾਂ ਨਾ, ਮੈਂ ਦੇਖ ਕੇ ਆਇਆ, ਮੈਂ ਉਧਰ ਬਾਈ ਉਹਨਾਂ ਦੇ ਮਾਂ ਵੀ ਘੁੰਮ ਕੇ ਆਈਏ ਇੱਧਰ ਨੂੰ। ਸੋ ਬਾਕੀ ਕੱਲ ਨੂੰ ਇੱਕ ਦਿਨ ਹੋਰ ਆ, ਹਨਾ?
ਨਾ ਨਾ ਵਧੀਆ। ਹਾਂ, ਕੱਲ ਨੂੰ ਇੱਕ ਦਿਨ ਹੋਰ ਹੈਗਾ।
ਇੱਕ ਦਿਨ ਹੋਰ ਆ, ਤਿੰਨ ਦਿਨ। ਤੇ ਸਾਰਿਆਂ ਦੀ ਕੀਮਤਾਂ ਕੂਮਤਾਂ ਕਿੰਨੇ ਕੁ ਤੱਕ ਰੱਖੀ ਹੋਈਆਂ ਨੇ?
ਸਾਰਿਆਂ ਦਾ ਲਿਖਿਆ ਹੋਇਆ ਆਪਾਂ ਸਾਰਿਆਂ ਦੀ, ਜਿਵੇਂ ਪੰਦਰਾਂ ਹਜ਼ਾਰ ਦਾ, ਤੇਰਾਂ ਹਜ਼ਾਰ ਦਾ।
ਆ ਕਿੰਨੇ ਦਾ? ਇਹਨਾਂ ਦੀ ਫਿਰ ਗਾਰੰਟੀ ਵਾਰੰਟੀ ਕੀ ਹੁੰਦੀ ਹੈ?
ਇੱਕ ਸਾਲ ਦੀ ਫੁੱਲ ਗਾਰੰਟੀ ਹੈਗੀ। ਨਾਲੇ ਪਾਈਪਾਂ ਵੀ ਹੁਣ ਤਾਂ ਵੱਡੀਆਂ ਕਰਤੀਆਂ ਆਪਾਂ, ਵੀਹ ਵੀਹ ਫੁੱਟ ਦੀਆਂ ਕਰਤੀਆਂ ਇਹ।
ਵੀਹ ਵੀਹ ਫੁੱਟ ਦੀ।
ਹਾਂ ਹਾਂ ਹਾਂ, ਕੀ ਹੈ।
ਬਸ ਠੀਕ ਆ, ਬਸ ਮੇਨ ਚੱਕ ਥੱਲ ਦੀ ਟੈਨਸ਼ਨ ਛੱਡਦੀ ਦੀ ਵੀ ਚੱਕ ਥੱਲ ਨਾ ਹੋਵੇ।
ਹਾਂ, ਬਸ ਉਹਦੇ ਕਰਕੇ ਕਰਤਾ ਆਪਾਂ ਇਹ ਘੁੰਮਣ ਦੀ ਲੋੜ ਨਾ ਪਵੇ ਅਗਲੇ।
ਹਾਂ ਬਿਲਕੁਲ ਬਿਲਕੁਲ। ਸੋ ਬਾਈ ਉਹਨਾਂ ਦੇ ਪ੍ਰੋਡਕਟ ਕਾਫੀ ਨੇ, ਵਾਸ਼ਰ ਵੀ ਪਏ ਨੇ ਸਪੀਡ ਵੇਸ ਦੇ। ਬਾਕੀ ਹਾਂ, ਆਹ ਨੰਬਰ ਆ ਬਾਈ, ਆਰ ਕੇ ਐਗਰੋ, ਪਿੰਡ ਸ਼ਾਹੜ।
ਆਲ ਇੰਡੀਆ ਡਿਲੀਵਰੀ ਹੈ। ਆਹ ਨੰਬਰ ਜਿੱਥੇ ਮਰਜ਼ੀ ਮੰਗਾ ਲਓ।
ਸੋ ਇਹ ਆ ਗਿਆ ਇੱਧਰ ਅਸੈਸਰੀ ਦੇ ਵਿੱਚ ਟਰੈਕਟਰ ਦੇ ਸਪੀਕਰ, ਵੂਫਰ, ਬੰਪਰ ਵੀ ਬਾਈ। ਆ ਨੰਬਰ ਕਰ ਲਓ ਨੋਟ। ਦੇਖੋ ਬਈ ਰੌਣਕਾਂ, ਕਿਆ ਹੀ ਬਾਤਾਂ ਨੇ ਯਾਰ, ਇੰਨੀਆਂ ਸੋਹਣੀਆਂ ਸੋਹਣੀਆਂ ਤਵੀਆਂ ਡਿਵੈਲਪਰਾਂ ਦੀਆਂ, ਬਹੁਤ ਸੋਹਣੀਆਂ ਤਵੀਆਂ ਬਾਈ। ਦੋ ਤਰ੍ਹਾਂ ਦੀ ਫਰੇਮ ਲੈ ਕੇ ਆਏ ਨੇ, ਇੱਕ ਬਾਰਾਂ ਬਾਰਾਂ ਦੀ, ਇੱਕ ਹੈਗੀ ਬਾਰਾਂ ਬਾਰਾਂ ਦੀ, ਦੋ ਤਰ੍ਹਾਂ ਦੀਆਂ ਫਰੇਮਾਂ ਅਲੱਗ-ਅਲੱਗ ਉਹਨਾਂ 'ਚ। ਸੋ ਆ ਜਾਓ ਬਈ ਅੱਗੇ ਨੂੰ ਚੱਲੀਏ। ਤੁਸੀਂ ਸਫਾਈ ਨੂੰ ਦੇਖ ਕੇ ਕੀ ਕਹੋਗੇ? ਸਫਾਈ ਹੈਨਾ, ਸਫਾਈ ਵਾਲੇ ਵੱਟ ਕੱਢੇ ਵੇ ਆ।
ਸਿਰਾ ਕਢਾਇਆ ਹਨਾ।
ਮੇਲੇ ਅਸਲ 'ਚ ਹੋਣੇ ਹੀ ਐਵੇਂ ਦੇ ਚਾਹੀਦੇ ਨੇ।
ਹਰ ਸਾਲ ਹਰ ਸਾਲ ਕੁਛ ਨਾ ਕੁਛ ਇਹ ਅਪ ਕਰੀ ਜਾਂਦੇ ਇਹ ਚੀਜ਼ ਦੇ ਵਿੱਚ।
ਦੇਖ ਲਓ ਵੀ ਰੋਜ਼ ਡੇਲੀ।
ਹੁਣ ਜਿਵੇਂ ਹੁਣ ਏਸੀ ਕਰਦੇ, ਆਉਣ ਵਾਲੇ ਟਾਈਮ 'ਚ ਬਾਹਰਲੀਆਂ ਕੰਪਨੀਆਂ ਕਿਵੇਂ ਆਉਣਗੀਆਂ ਇੱਥੇ, ਹਨਾ?
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂ,
ਸੋ ਦੇਖ ਲਓ ਵੀ ਸਫਾਈ ਕਿੰਨੀ ਆ ਵੀ ਐਨ, ਮਤਲਬ ਵੀ ਐਂ ਲੱਗਦਾ ਵੀ ਜਿਵੇਂ ਬਾਹਰਲੇ ਦੇਸ਼ ਦੇ ਵਿੱਚ ਘੁੰਮਦੇ ਹੁੰਦੇ ਆ।
ਦਿੱਲੀ ਵਾਲਾ ਕੰਮ ਕਰਤਾ ਵੀ ਜਿਵੇਂ ਹੈ ਹੀ।
ਦਿੱਲੀ ਵਾਲਾ ਕੰਮ ਕਰਤਾ ਦਿੱਲੀ ਵਾਲਾ
ਚੱਲ ਇਹ ਇਹ ਵੀ ਉਹ ਉਹ ਇਕੱਠੇ ਹੀ ਆ ਮੇਰੇ ਹਿਸਾਬ ਨਾਲ ਇਹ, ਹਨਾ?
ਹੈ ਤਾਂ ਇੱਕੋ ਨੇ ਇਹਨਾਂ ਦੇ ਜਿਹੜੇ ਜਿੰਨੇ ਵੀ।
ਇੱਕੋ ਹੀ ਆ, ਹਨਾ? ਵੀ ਇਹਨਾਂ ਨੇ ਉਹ ਚੀਜ਼ ਇੱਥੇ ਲੈ ਆਂਦੀ ਹੁਣ ਆਪਣੇ ਪੰਜਾਬ 'ਚ।
ਹਾਂ, ਉਹ ਚੀਜ਼ ਇੱਥੇ ਲੈ, ਬਿਲਕੁਲ ਬਿਲਕੁਲ। ਲਓ ਬਈ ਮਿੱਤਰੋ, ਪੰਜ ਵਜੇ ਦਾ ਟਾਈਮ ਹੋ ਗਿਆ, ਦੇਖੋ ਫਿਰ ਨਾਮ ਨਿਕਲਦੇ ਹੁਣ ਇੱਥੋਂ।
ਇੱਕ ਵਾਰ ਜ਼ੋਰਦਾਰ ਤਾੜੀਆਂ ਹੋ ਜਾਣ ਜੀ। ਹੁਣ ਪਹਿਲੇ ਇਨਾਮ ਦੀ ਪਰਚੀ ਨਿਕਲਣ ਜਾ ਰਹੀ ਆ, ਜਿਸ ਦਾ ਤੁਹਾਨੂੰ ਸਾਰਿਆਂ ਨੂੰ ਬੇਸਬਰੀ ਤੋਂ ਇੰਤਜ਼ਾਰ ਆ, ਆਈਫੋਨ ਸਤਾਰਾਂ।
ਜਿਹਦਾ ਤੁਹਾਨੂੰ ਬੇਸਬਰੀ ਨਾਲ ਇੰਤਜ਼ਾਰ ਆ।
ਜੀ ਅਗਲੀ ਪਰਚੀ ਨਿਕਲਣ ਜਾ ਰਹੀ ਆ ਸਾਡੇ ਪਹਿਲੇ ਇਨਾਮ ਲਈ। ਇੱਕ ਵਾਰ ਜ਼ੋਰਦਾਰ ਤਾੜੀਆਂ ਹੋ ਜਾਣ
ਤਾੜੀਆਂ ਮਾਰੋ ਤਾਂ ਹੀ ਨਿਕਲੂਗਾ।
ਜੀ। ਆਹ ਆਈਫੋਨ ਉਹਦਾ ਹੋਊਗਾ ਜਿਹਦਾ ਪਰਚੀ ਤੇ ਨਾਮ ਲਿਖਿਆ ਹੋਊਗਾ। ਤਾਂ ਜਿੰਨੇ ਨੇ ਵੀ ਪਰਚੀ ਪਾਈ ਆ, ਆਪਣਾ ਦਿਲ ਠਾਮ ਕੇ ਬਹਿ ਜਾਓ, ਠੀਕ ਹੈ? ਪਰ ਜਿਹੜਾ ਮੇਰਾ ਵੀਰ ਚਲਾ ਗਿਆ ਪਿੰਡ ਤੋਂ, ਉਹਨੂੰ ਨਹੀਂ ਮਿਲਣੀ। ਸਾਰੇ ਖੜੇ ਹੋ ਜਾਓ, ਸ਼ਾਂਤੀ ਨਾਲ ਬਹਿ ਜਾਓ ਤਾਂ ਵੀ ਮਿਲ ਜੀ। ਗੁਰਕੀਰਤ ਸਿੰਘ ਜੀ ਦੇ ਨਾਮ ਦੀ ਪਰਚੀ ਨਿਕਲੀ ਹੈ ਸੁਲਤਾਨਪੁਰ ਤੋਂ। ਗੁਰਕੀਰਤ ਸਿੰਘ ਜੀ ਕੌਣ ਨੇ?
ਲਓ ਜੀ, ਬਾਈ ਲੈ ਗਿਆ ਆਈਫੋਨ, ਖੁਸ਼ ਹੋ ਗਿਆ ਬਾਈ ਇੱਥੋਂ ਇਹ।
ਗੁਰਕੀਰਤ ਸਿੰਘ ਜੀ ਜਿੱਤੇ ਨੇ ਆਈਫੋਨ ਸਤਾਰਾਂ।
ਲਓ ਜੀ, ਇਹ ਵਾਲਾ ਪੰਪ ਲਿਆ ਆਪਾਂ ਨੇ, ਸਭ ਤੋਂ ਵੱਧ ਚੱਲਣ ਵਾਲਾ ਪੰਪ ਹੈ, ਮਤਲਬ ਵੀ ਇਹਦੀ ਕੋਈ ਬ੍ਰੇਕਡਾਊਨ ਨਹੀਂ ਹੈ। ਤੇ ਆ ਥੱਲੇ ਇਹਨੇ ਟੋਟਲ ਰੀਡਿੰਗ ਦੱਸਣੀ ਹੈ ਵੀ ਕਿੰਨੀ ਰੀਡਿੰਗ ਟੋਟਲ ਰਹਿੰਦੀ ਹੈ ਮੇਰੀ ਪੂਰੀ। ਦੇਖ ਲਓ ਵੀ ਸਾਰੀਆਂ ਇਹੀ ਕੁਆਲਿਟੀਆਂ ਪਈਆਂ ਨੇ। ਤੇ ਹੁਣ ਜਾਣ ਦਾ ਟਾਈਮ ਹੋ ਗਿਆ, ਛੇ ਸੱਤ ਵਜੇ ਦਾ ਟਾਈਮ ਹੋ ਗਿਆ, ਦੇਖ ਲਓ ਵੀ ਤਕਰੀਬਨ ਹਾਂ ਸੱਤ ਵਜੇ ਦਾ ਟਾਈਮ ਹੋ ਚੱਲਿਆ। ਸੋ ਟਾਈਮ ਹੋ ਚੱਲਿਆ ਜੀ, ਸੱਤ ਵੱਜ ਚੁੱਕੇ ਨੇ, ਛੇ ਕੁ ਵਜੇ ਨੂੰ ਜਿਹੜੀ ਮਤਲਬ ਮੇਲਾ ਕਲੋਜ਼ਿੰਗ ਟਾਈਮ ਹੋ ਜਾਂਦਾ ਵੀ ਗੇਟ ਬੰਦ ਹੋ ਜਾਂਦੇ ਆ, ਵੀ ਸਾਰੇ ਜਿੰਨੇ ਵੀ ਆ ਉਹਨਾਂ ਨੂੰ ਮਤਲਬ ਵੀ ਕਹਿ ਦਿੰਦੇ ਨੇ ਵੀ ਹੁਣ ਸਟੋਲ ਆਪਣੀ ਕਲੋਜ਼ ਕਰ ਦਿਓ। ਤੇ ਹੁਣ ਦਾ ਤੁਹਾਨੂੰ ਮਾਹੌਲ ਤਾਂ ਦਿਖਾ ਰਿਹਾ ਵੀ ਹੁਣ ਥੋੜ੍ਹੀ ਜਿਹੀ ਸ਼ਾਂਤੀ ਜਿਹੀ ਹੈ, ਕਿਉਂਕਿ ਦਿਨ ਦੇ ਵਿੱਚ ਰਸ਼ ਬਹੁਤ ਜ਼ਿਆਦਾ ਹੋਣ ਕਰਕੇ ਨਾ ਤਾਂ ਕਿਸੇ ਚੀਜ਼ ਦੀ ਕੋਈ ਆਵਾਜ਼ ਬੂਝ। ਸੋ ਸੈਂਡੀ ਬਾਈ ਸਾਡੇ ਨਾਲ ਆ, ਕੀ ਹਾਲ ਹੈ ਜੀ?
ਬਹੁਤ ਵਧੀਆ ਜੀ।
ਮੇਲਾ ਸੰਪੂਰਨ ਹੈ,
ਹਾਂਜੀ ਹਾਂ, ਵਧੀਆ ਵਧੀਆ ਰਿਸਪੌਂਸ।
ਅੱਜ ਰਸ਼ ਬਹੁਤ ਆ ਨਾ ਸੈਂਡੀ। ਇੱਧਰਲੀ ਸਾਈਡ ਆ ਜਾ, ਇੱਧਰਲੀ ਸਾਈਡ ਆ ਜਾ।
ਹਾਂਜੀ
ਮੈਂ ਅੱਜ ਰਸ਼ ਬਹੁਤ ਆ ਹਨਾ।
ਹਾਂਜੀ ਹਾਂ, ਬਹੁਤ ਰਸ਼।
ਤੇ ਕਿਵੇਂ ਕਸਟਮਰ ਕੀ ਕਹਿ ਕੇ ਖੁਸ਼ ਨੇ ਪੂਰੇ?
ਤੁਹਾਨੂੰ ਪਤਾ ਹੀ ਆ, ਹਮੇਸ਼ਾ ਖੁਸ਼ ਹੀ ਰਹਿੰਦੇ ਨੇ ਜੀ।
ਹਾਂ ਬਿਲਕੁਲ ਬਿਲਕੁਲ।
ਹਾਂ ਹਾਂ ਜੀ।
ਸੋ ਰਿਵਿਊ ਕਾਫੀ ਕਰੇ ਆ ਅਸੀਂ ਨੇ ਟਰਾਲੀ ਨੂੰ ਲੈ ਕੇ, ਰਿਵਿਊ ਫੁੱਲ ਜਿੰਨੀ ਵੀ ਜੋ ਵੀ ਡਿਟੇਲਾਂ ਨੇ, ਕਾਫੀ ਚੈਨਲਾਂ ਤੋਂ ਰਿਵਿਊ ਵੀ ਆਉਣਗੇ ਟਰਾਲੀ ਨੂੰ ਲੈ ਕੇ। ਤੇ ਬਾਕੀ ਇੰਪਲੀਮੈਂਟ ਸੈਂਡੀ ਕਿਵੇਂ ਤੇਰਾ ਸਿਸਟਮ ਨੂੰ ਦੇਖ ਕੇ ਤੂੰ ਕੀ ਕਹੇਂਗਾ ਵੀ ਸਿਸਟਮ ਕਿਵੇਂ ਉਹਦੇ ਦਾ
ਮੈਨੇਜਮੈਂਟ ਤਾਂ ਇਹਨਾਂ ਦੀ ਹਰ ਸਾਲ ਦੀ ਤਰ੍ਹਾਂ ਵਧੀਆ ਹੀ ਹੈ। ਸਫਾਈ ਬਹੁਤ ਵਧੀਆ, ਸਿਕਿਉਰਿਟੀ ਹੈਗੀ ਆ।
ਮੈਨੇਜਮੈਂਟ ਦੀ? ਹਾਂ, ਜਿਹੜੀ ਮਤਲਬ ਮੈਂ ਜ਼ਿਆਦਾਤਰ ਅੱਜ ਨਾ ਮੈਂ ਮੇਲੇ 'ਚ ਘੁੰਮਿਆ, ਜ਼ਿਆਦਾਤਰ ਐਂ ਕਹਿੰਦੇ ਕਹਿੰਦੇ ਵੀ ਰੈਂਟ ਬਹੁਤ ਜ਼ਿਆਦਾ ਨੇ ਯਾਰ,
ਦੇਖੋ, ਜਿਵੇਂ ਦਾ ਰੈਂਟ ਹੈ ਤਾਂ ਉਵੇਂ ਦਾ ਆਪਾਂ ਨੂੰ ਪ੍ਰਬੰਧ ਵੀ ਮਿਲ ਰਿਹਾ।
ਪ੍ਰਬੰਧ ਵੀ ਮਿਲ ਰਿਹਾ।
ਹਾਂ, ਤੁਸੀਂ ਇਹ ਦੇਖੋ ਵੀ ਪ੍ਰੋਪਰ ਲਾਈਟਿੰਗ ਹੈ, ਪ੍ਰੋਪਰ ਸਫਾਈ ਵਾਲੇ ਨੇ, ਸਿਕਿਉਰਿਟੀ ਗਾਰਡ ਨੇ, ਅਤੇ ਮੈਟ ਵਗੈਰਾ ਹਰ ਸਾਲ ਨਵਾਂ ਆਉਂਦਾ ਆ।
ਹਾਂ ਹਾਂ, ਨਵਾਂ ਸੌ ਆਉਂਦਾ।
ਮਤਲਬ ਇਹ ਨਹੀਂ ਲੱਗ ਰਿਹਾ ਵੀ ਆਪਾਂ ਕਿਤੇ ਵੈਸੇ ਹੀ ਆਪਾਂ ਚੱਕ ਕੇ ਮੇਲਾ ਜਿਹਾ ਲਾਤਾ, ਉਹ ਚੀਜ਼ ਨਹੀਂ ਹੈਗੀ।
ਹਾਂ, ਤੇ ਜਿਹੜੇ ਨਾਮ ਨਿਕਲਦੇ ਨੇ, ਰੂਟਾਵੇਟਰ ਨਿਕਲਦੇ ਨੇ, ਉਹਦਾ ਦੇਖ ਲਓ ਕਿੰਨਾ ਫਾਇਦਾ ਹੋ ਜਾਂਦਾ ਹਨਾ।
ਬਹੁਤ ਵਧੀਆ ਪ੍ਰਬੰਧ। ਹਾਂ, ਕੱਲ੍ਹ ਵੀ ਮੁੰਡੇ ਨੂੰ ਇੱਕ ਆਈਫੋਨ ਨਿਕਲਿਆ, ਇੱਕ ਅੱਜ ਲੈ ਗਿਆ।
ਕੱਲ ਵੀ ਕੱਲ ਵੀ ਨਿਕਲਿਆ ਤੇ ਅੱਜ ਵੀ ਲੈ ਗਿਆ ਇੱਕ ਮੁੰਡਾ। ਹਾਂ, ਸੋ ਬਾਕੀ ਆਲੂਆਂ ਪ੍ਰਤੀ ਬਹੁਤ ਤਰ੍ਹਾਂ ਦੀ ਮਸ਼ੀਨਰੀ ਇੱਥੇ ਆਈ ਵੀ ਹੈ।
ਹਾਂਜੀ ਹਾਂ।
ਕੰਬਾਈਨ ਇੰਡਸਟਰੀ ਦੇ ਵਿੱਚ ਆਹ ਗੁਰਦੀਪ ਕੰਬਾਈਨ ਖੜੀ ਹੈ ਜੀ, ਤੇ ਐਸ ਐਮ ਐਸ ਲੱਗਿਆ ਹੋਇਆ। ਤੇ ਮਤਲਬ ਵੀ ਜਿਵੇਂ ਦੀ ਵੀ ਤੁਸੀਂ ਚੀਜ਼ ਦੀ ਡਿਮਾਂਡ ਕਰਦੇ ਹੋ, ਉਹ ਸਾਰਾ ਮਤਲਬ ਤੁਹਾਨੂੰ ਇੱਕ ਬਾਉਂਡਰੀ ਦੇ ਵਿੱਚ ਤੁਹਾਨੂੰ ਸਾਰਾ ਕੁਝ ਮਿਲ ਜੂਗਾ ਇੱਥੇ, ਹਨਾ। ਲੇਜ਼ਰ ਲੈਵਲਰਾਂ ਦੀ ਗੱਲ ਕਰੀਏ, ਲੇਜ਼ਰ ਲੈਵਲਰ ਬਹੁਤ ਤਰ੍ਹਾਂ ਦੇ, ਫਰ ਬਰੋਡਕਾਸਟਰ ਫਰਟੀਲਾਈਜ਼ਰ ਚਾਹੀਦੇ ਨੇ ਤੁਹਾਨੂੰ, ਉਹ ਰਾਈਕ ਚਾਹੀਦੇ ਨੇ ਉਹ। ਤੇ ਆ ਗੁਰਦੀਪ ਕੰਬਾਈਨ ਖੜੀ ਹੈ ਜੀ, ਮੱਕੀ ਵਾਲਾ ਕਟਰ ਨਾਲ ਲਿਆਏ ਨੇ ਜੀ ਪਾ ਕੇ ਇਹਦੇ। ਤੇ ਇੱਧਰ ਲੇਜ਼ਰ ਲੈਵਲਰ ਆ ਗਏ। ਸੋ ਇੱਧਰ ਐਗਰੀਓਨਾ ਇੰਪਲੀਮੈਂਟ ਬਹੁਤ ਨੇ। ਸੋ ਆ ਇੱਧਰ ਨੂੰ ਵੀ ਬਹੁਤ ਦੂਰ ਤੱਕ ਹਨਾ ਮਸ਼ੀਨਰੀ ਲੱਗੀ ਵੀ ਹੈ, ਇੱਧਰ ਨੂੰ ਵੀ ਮਤਲਬ ਪਾਰਟੀਸ਼ਨ ਕਰੀ ਵੀ ਹੈ ਹਰ ਇੱਕ ਪਾਸੇ ਨੂੰ, ਤੇ ਬਹੁਤ ਵਧੀਆ ਸੰਪੂਰਨ ਮੇਲਾ ਜੀ।
ਨੂੰ ਵੀ ਇੱਥੇ ਹੀ ਆ ਸੀ।
ਫੜ ਲਏ ਅੱਜ, ਜਾਣ ਨਹੀਂ ਦੇਣੇ। ਹੋਰ ਵੀ ਜੀ ਠੀਕ ਠਾਕ ਹੋ?
ਅੱਜ ਤਾਂ ਥੱਕੇ ਹੋਏ ਆ ਬਾਈ ਜੀ, ਸਵੇਰ ਮੈਂ ਸਾਢੇ ਨੌ ਦਾ ਖੜਾ ਹੀ ਆ ਹੁਣ ਤੱਕ, ਤੇ ਕੱਲ ਨੂੰ ਆਪਾਂ ਲਾਵਾਂਗੇ ਡਿਊਟੀ।
ਥੱਕ ਗਏ? ਹਾਂ ਹਾਂਜੀ,
ਮੈਂ ਤਾਂ ਮੇਲਾ ਹੀ ਨਹੀਂ ਘੁੰਮਿਆ ਹਜੇ, ਤੀਜਾ ਦਿਨ ਆ ਕੱਲ ਨੂੰ।
ਕੱਲ੍ਹ ਨੂੰ ਤੁਸੀਂ ਅੱਗੇ। ਬਿਲਕੁਲ, ਤੁਹਾਡੇ ਤੇ ਜ਼ਿੰਮੇਵਾਰੀ ਵੈਸੇ ਵੀ ਤੁਹਾਡੇ ਮਤਲਬ ਨਾ ਯੂਥ।
ਕੱਲ ਨੂੰ ਹਾਂ। ਨਹੀਂ, ਆਪਾਂ ਤਾਂ ਇੱਥੇ ਮਤਲਬ ਜ਼ਿਮੀਂਦਾਰ ਨੂੰ ਸੱਦਾ ਦੇ ਕੇ ਸੱਦਿਆ ਹਨਾ, ਤੇ ਉਹ ਜੇ ਉਹਨਾਂ ਦੀ ਗੱਲ ਨਾ ਸੁਣਾਂਗੇ ਤਾਂ ਫਿਰ ਉਹ ਤਾਂ ਕੋਈ ਫਾਇਦਾ ਨਹੀਂ।
ਹਾਂ, ਤੁਸੀਂ ਕਿਵੇਂ ਦੇਖਦੇ ਹੋ ਇੰਟਰਸਟ ਕਿੰਨਾ ਕੁ ਖੇਤੀ ਪ੍ਰਤੀ ਜਦ ਤੁਸੀਂ ਮਤਲਬ ਸੋਸ਼ਲ ਮੀਡੀਆ ਤੇ ਆਏ ਹੋ?
ਹਾਂ, ਬਹੁਤ ਆ ਯਾਰ, ਬਹੁਤ ਬੰਦੇ ਕਹਿੰਦੇ ਹੈਗੇ ਆ, ਮਤਲਬ ਕਈ ਬੰਦੇ ਨਾ, ਜਿਵੇਂ ਹੁਣ ਆਪਾਂ ਦੇਖੋ ਜੇ ਪਿੰਡੋਂ ਬਾਹਰ ਆ ਜਾਈਏ ਤਾਂ ਆਪਾਂ ਨੂੰ ਫਸਲ ਦਾ ਬਾਹਲਾ ਫਿਕਰ ਪੈ ਜਾਂਦਾ।
ਹਾਂ ਹਾਂਜੀ,
ਜਿਹੜੇ ਬੰਦੇ ਪੰਜਾਬ ਛੱਡ ਕੇ ਗਏ ਹੈਗੇ ਆ, ਉਹਨਾਂ ਨੂੰ ਪੰਜਾਬ ਦਾ ਵੀ ਫਿਕਰ ਪੈ ਜਾਂਦਾ ਤੇ ਖੇਤ ਦਾ ਵੀ ਪੈ ਜਾਂਦਾ।
ਬਿਲਕੁਲ ਪੈਂਦਾ। ਹਾਂਜੀ, ਉਹ ਉਹਨਾਂ ਨੂੰ ਵੱਧ ਪੈਂਦਾ, ਉਹਨਾਂ ਨੂੰ ਵੱਧ ਪੈ ਜਾਂਦਾ।
ਜੇ ਮੰਨ ਲਓ ਕਿਸੇ ਦਾ ਕੋਈ ਕਿੱਲਾ ਅੱਧਾ ਕਿੱਲਾ ਵਿਕਾਊ ਹੋ ਜੇ ਨਾ, ਵੀ ਆਹ ਸਾਈਡ ਜੀ ਤੇ ਪੈਂਦਾ, ਆਪਣੇ ਕਰਜ਼ਾ ਗਾ, ਆਪਾਂ ਵੇਚ ਦਈਏ, ਤਾਂ ਬਾਹਰਲਾ ਬੰਦਾ ਨਹੀਂ ਵੇਚਣ ਦਿੰਦਾ, ਘਰ ਵਾਲਾ ਸ਼ਾਇਦ ਵੇਚਣ ਨੂੰ ਤਿਆਰ ਹੋਵੇ।
ਹਾਂ ਹਾਂ, ਨਹੀਂ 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 ਨਹੀਂ, ਵੇਚਣ ਨੂੰ ਤਿਆਰ
ਤਾਂ ਇੱਥੇ ਬਹੁਤ ਸਾਰੇ ਜ਼ਿਮੀਂਦਾਰ ਮਿਲ ਕੇ ਜਾਂਦੇ ਆ ਇੱਦਾਂ ਵੀ ਆਪਾਂ ਯਾਰ ਖੇਤੀ ਅਸੀਂ ਹੁਣੀ ਸ਼ੁਰੂ ਕੀਤੀ ਹੈ, ਪੰਜਾਹ ਸਾਲਾਂ ਬਾਅਦ ਅਸੀਂ ਵਾਹਣ ਮਾਮਲੇ ਤੋਂ ਹਟਾਇਆ ਹੈਗਾ ਖੇਤਾਂ, ਉਹ ਤੇ ਬੜਾ ਚੰਗਾ ਲੱਗਦਾ ਸਾਨੂੰ, ਤਾਂ ਬਹੁਤ ਚੰਗਾ ਲੱਗਦਾ ਹੈਗਾ।
ਵੀ। ਹਾਂਜੀ, ਵੀ ਦੁਬਾਰ ਦੁਬਾਰ ਤੇ ਦੁਬਾਰ ਤੇ ਆਏ ਹਾਂ ਅਸੀਂ।
ਤੇ ਆਪਾਂ ਤਾਂ ਇੱਥੇ ਅੱਜ ਬਹੁਤ ਜ਼ਿਆਦਾ ਰਸ਼ ਸੀਗਾ, ਅੱਜ ਤਾਂ ਰਿਕਾਰਡ ਹੀ ਟੁੱਟ ਗਏ, ਬਹੁਤ ਜ਼ਿਆਦਾ ਸੀ।
ਹੂੰ, ਅੱਜ ਰਸ਼ ਬਹੁਤ ਆ ਹਨਾ ਜੀ, ਰਿਕਾਰਡ ਟੁੱਟ ਗਏ ਕੱਲ੍ਹ ਦੀ ਛੇ ਹਜ਼ਾਰ ਪਲੱਸ ਕੱਲ੍ਹ ਦਾ ਜਣੀ ਐਂਟਰੀ ਤੀ, ਤੇ ਮਤਲਬ ਅੱਜ ਡਬਲ ਤੋਂ ਵੀ ਟ੍ਰਿਪਲ ਹੋ ਗਈ ਅੱਜ।
ਹਾਂ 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 ਅੱਜ ਤਾਂ ਮਤਲਬ ਇੱਥੇ ਫੁੱਲ ਹੀ ਸੀਗਾ ਆਪਣੇ ਵਾਲਾ।
ਅੱਜ ਦੀ ਫੁੱਲ ਹੀ ਸੀਗਾ ਹਰੇਕ ਸਟਾਲ ਤੇ ਜਣੀ ਫੁੱਲ ਤਾਂ ਰੌਣਕ ਮੇਲਾ।
ਹਾਂ, ਨਾ ਬੰਦੇ 'ਚ ਬੰਦਾ ਹੀ ਵੱਜ ਕੇ ਜਾਂਦਾ ਸੀ ਆਪਣੇ ਰਸਤਾ ਤੱਕ, ਥੋੜੀ ਜਗ੍ਹਾ ਭੀੜੀ ਸੀ ਉਦੋਂ, ਔਰ ਬਹੁਤ ਜ਼ਿਆਦਾ ਘੱਟ ਸੀਗਾ।
ਬੰਦਾ ਜੀ ਬੰਦਾ ਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਸੋ ਤੁਹਾਡੇ ਵੀ ਤੁਹਾਡੇ ਕੋਲ ਅਸੀਂ ਆਏ ਹਾਂ ਦੋ ਤਿੰਨ ਵਾਰ, ਜਿੰਨੀ ਵਾਰ ਵੀ ਆਏ ਆ ਮਤਲਬ ਉੱਥੇ ਤਾਂ ਮੇਲੇ।
ਮੈਥੋਂ ਆਇਆ ਹੀ ਨਹੀਂ ਗਿਆ ਇੱਧਰ, ਆਉਂਦਾ ਆਉਂਦਾ ਰਹਿ ਗਿਆ ਉਦੋਂ ਮੈਂ ਹੈਂ, ਉਦੋਂ ਮੈਂ ਕਿਹਾ ਯਾਰ ਫੇਰ ਆਊਂਗਾ।
ਹਾਂ, ਆਓ, ਅਸੀਂ ਜਦ ਦੁਪਹਿਰੇ ਸੰਡੀ ਜਾ ਕੇ ਆਏ, ਮੈਂ ਵੀਰੇ ਆਏ ਤੁਸੀਂ ਉੱਧਰ ਜ਼ਰੂਰ, ਪਰ ਵੀਰੇ ਕੋਲੇ ਰਸ਼ ਬਹੁਤ ਹੁੰਦਾ ਹੁਣ ਇਹ ਵੀ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਕੱਲ੍ਹ ਨੂੰ ਆਪਾਂ ਦੇਖਦੇ ਹਾਂ ਸਾਰਾ ਹੀ।
ਹਾਂ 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 ਹਾਂ, ਬਿਲਕੁਲ ਬਿਲਕੁਲ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਅੱਜ ਥੋੜ੍ਹਾ ਹੀ ਸ਼ੂਟ ਕਰ ਹੋਇਆ ਕਿਉਂਕਿ ਬਹੁਤ ਦੂਰੋਂ ਦੂਰੋਂ ਵੀਰ ਵੀ ਮਿਲਣ ਆਏ ਆ, ਸੋ ਸਭ ਨੂੰ ਮਿਲਣਾ ਪੈਂਦਾ ਜੀ, ਤੇ ਮਨ ਨੂੰ ਖੁਸ਼ੀ ਬਹੁਤ ਹੁੰਦੀ ਹੈ ਵੀ ਚਾਹਣ ਵਾਲੇ ਹਨਾ ਕਿੱਥੋਂ ਕਿੱਥੋਂ ਆ ਕੇ ਬਾਈ ਲੱਭ ਕੇ ਮਿਲਦੇ ਨੇ। ਤੇ ਠੀਕ ਹੈ ਜੀ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।